ਚੋਰੀਆਂ ਕਰਨ ਵਾਲੇ ਚੋਰੀ ਕਰਨ ਦੀ ਆਦਤ ਤੋਂ ਬਾਜ਼ ਨਹੀਂ ਆਉਂਦੇ ਤੇ ਉਹ ਅਕਸਰ ਚੋਰੀ ਕਰਨ ਦੀਆਂ ਵਾਰਦਾਤਾਂ ਨੂੰ ਅੰਜਾਮ ਤਾਂ ਦਿੰਦੇ ਨੇ, ਲੇਕਿਨ ਚੋਰੀ ਕਰਨ ਵੇਲੇ ਇਹ ਲੋਕ ਥਾਂ ਕੁਥਾਂ ਨਹੀਂ ਵੇਖਦੇ। ਇੱਥੋਂ ਤੱਕ ਕਿ ਇਹ ਲੋਕ ਧਾਰਮਿਕ ਸਥਾਨਾਂ ਨੂੰ ਵੀ ਆਪਣਾ ਨਿਸ਼ਾਨਾ ਬਣਾਉਂਦੇ ਨੇ ਤੇ ਇੱਥੇ ਆਏ ਸ਼ਰਧਾਲੂਆਂ ਦੀਆਂ ਚੀਜ਼ਾਂ ਨੂੰ ਚੋਰੀ ਕਰਕੇ ਲੈ ਜਾਂਦੇ ਨੇ। ਤਾਜ਼ਾ ਮਾਮਲਾ ਸਾਹਮਣੇ ਆਇਆ ਹੈ fatehgarh sahib ਦੇ gurdwara ਸ੍ਰੀ ਜੋਤੀ ਸਰੂਪ ਸਾਹਿਬ ਤੋਂ, ਜਿੱਥੇ ਕਿ ਇੱਕ ਸ਼ਰਧਾਲੂ ਦਾ motorcycle ਚੋਰੀ ਹੋ ਗਿਆ। motorcycle ਦੇ ਮਾਲਕ ਦੇ ਮੁਤਾਬਿਕ ਉਹ ਹਰ ਰੋਜ਼ gurdwara ਸ੍ਰੀ ਜੋਤੀ ਸਰੂਪ ਸਾਹਿਬ ਵਿਖੇ ਸੇਵਾ ਕਰਨ ਦੇ ਲਈ ਆਉਂਦੇ ਨੇ ਤੇ ਜਦੋਂ ਉਹ ਅੱਜ ਆਏ ਤਾਂ ਉਹਨਾਂ ਆਪਣਾ motorcycle gurdwara ਸਾਹਿਬ ਦੇ ਬਾਹਰ ਖੜਾ ਕੀਤਾ ਤੇ ਜਦੋਂ ਉਹ ਸੇਵਾ ਕਰਕੇ ਵਾਪਸ ਆਏ ਤਾਂ ਉਹਨਾਂ ਦਾ motorcycle ਉੱਥੇ ਮੌਜੂਦ ਨਹੀਂ ਸੀ। ਇਸ ਤੋਂ ਬਾਅਦ ਉਹਨਾਂ ਸੀਸੀਟੀਵੀ ਫੁਟੇਜ ਚੈੱਕ ਕੀਤੀ ਤਾਂ ਇਸ ਦੇ ਵਿੱਚ ਇੱਕ ਨੌਜਵਾਨ ਉਹਨਾਂ ਦਾ motorcycle ਸਟਾਰਟ ਕਰਕੇ ਲੈ ਜਾਂਦਾ ਹੋਇਆ ਵਿਖਾਈ ਦੇ ਰਿਹਾ ਹੈ। ਇਸ ਦੀ ਸੂਚਨਾ ਉਹਨਾਂ police ਨੂੰ ਵੀ ਦਿੱਤੀ ਹੈ ਤੇ ਉਹਨਾਂ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਚੋਰੀ ਦੀਆਂ ਘਟਨਾਵਾਂ ਨੂੰ ਰੋਕਣ ਦੇ ਲਈ police ਵੱਲੋਂ ਕੋਈ ਪੁਖਤਾ ਪ੍ਰਬੰਧ ਕੀਤਾ ਜਾਣਾ ਚਾਹੀਦਾ ਹੈ।
ਅੱਜ ਜੀ ਹਰੇਕ ਐਤਵਾਰ ਵਾਲੇ ਦਿਨ ਮੈਂ ਇੱਥੇ ਸੇਵਾ ਕਰਨ ਦੇ ਲਈ ਜੋਤੀ ਸਰੂਪ ਵਿਖੇ ਮੈਂ ਆਉਂਦਾ, ਦੋ ਘੰਟੇ ਮੈਂ ਸੇਵਾ ਹਰੇਕ ਐਤਵਾਰ ਕਰਦਾ। ਮੈਂ ਸਾਢੇ ਕੁ ਨੌ ਵਜੇ ਦੇ ਕਰੀਬ motorcycle ਜਿਹੜਾ ਜਿਹਦਾ ਨੰਬਰ ਸੀਗਾ ਪੀ ਵੀ ਤੇਈ ਛਪੰਜਾ ਚੌਦਾਂ, ਮੈਂ ਜੋੜੇ ਘਰ ਦੇ ਸਾਹਮਣੇ ਖੜ੍ਹਾਇਆ ਸੀਗਾ। ਜਦੋਂ ਮੈਂ ਸਾਢੇ ਬਾਰਾਂ ਵਜੇ ਆ ਕੇ ਵਾਪਸ ਦੇਖਿਆ, ਉੱਥੇ motorcycle ਮੇਰਾ ਜਿਹੜਾ ਉੱਥੇ ਹੈ ਨਹੀਂ ਸੀਗਾ। ਫਿਰ ਮੈਂ ਕੈਮਰੇ ਚੈੱਕ ਕਰਾਏ, ਕੈਮਰਿਆਂ ਦੇ ਵਿੱਚ ਇੱਕ ਮੋਨਾ ਜਿਹਾ ਮੁੰਡਾ ਸੀਗਾ ਜਿਹੜਾ ਉਹ motorcycle ਚੱਕ ਕੇ ਲੈ ਗਿਆ। ਫਿਰ ਮੈਂ ਰਿਪੋਰਟ ਵੀ ਕਰਾ ਕੇ ਆਇਆ ਥਾਣੇ ਦੇ ਵਿੱਚ, ਜਿਹੜੇ ਰੋਜ਼ਾਂ ਦੇ ਸਾਹਮਣੇ ਥਾਣਾ ਹੈਗਾ, ਉੱਥੇ ਮੈਂ ਉੱਥੇ ਰਿਪੋਰਟ ਲਿਖਾਈ। ਰਿਪੋਰਟ ਲਿਖਾਉਣ ਤੋਂ ਬਾਅਦ ਕੈਮਰੇ ਦੇਖੇ ਗਏ, ਸਾਰੇ ਕੈਮਰਿਆਂ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਸੀਗਾ ਵੀ ਉਹ motorcycle ਜਿਹੜਾ ਚੋਰੀ ਕਰਕੇ ਲੈ ਗਿਆ। ਸੋ ਮੇਰੀ ਇਹੀ ਪ੍ਰਸ਼ਾਸਨ ਨੂੰ ਬੇਨਤੀ ਹੈ, ਐਸ ਐਸ ਪੀ ਸਾਹਿਬ ਨੂੰ, ਵੀ ਇਹੋ ਜਿਹੀਆਂ ਪਹਿਲਾਂ ਵੀ ਬਹੁਤ ਜਿਹੜੀਆਂ ਇੱਥੇ ਚੋਰੀ ਦੀਆਂ ਘਟਨਾਵਾਂ ਹੋ ਚੁੱਕੀਆਂ ਨੇ, ਇਹੋ ਜਿਹਿਆਂ ਨੂੰ ਜਿਹੜੇ ਚੋਰ ਨੇ ਇਹਨਾਂ ਨੂੰ ਨੱਥ ਪਾਈ ਜਾਵੇ ਅਤੇ ਕੋਈ ਇਹੋ ਜਿਹੀ ਨਾ ਅਗਾਂਹ ਨੂੰ ਘਟਨਾ ਵਾਪਰੇ। ਮੇਰਾ ਤਾਂ ਇਹੀ ਕਹਿਣਾ ਹੈਗਾ, ਜਲਦੀ ਤੋਂ ਜਲਦੀ ਜਿਹੜੇ ਇਹਦੇ ਚੋਰ ਹੈ ਇਹਨਾਂ ਨੂੰ ਫੜ ਕੇ ਜਿਹੜਾ ਜੇਲ੍ਹ ਦੇ ਵਿੱਚ ਠੋਕਿਆ ਜਾਵੇ, ਇਹਨਾਂ ਤੋਂ ਜਿਹੜੇ motorcycle ਹੈ ਉਹ ਬਰਾਮਦ ਕਰੇ ਜਾਣ। ਕਿਸੇ ਵੀ ਹੋਰ ਵੀ ਵੀਰ ਭਾਈ ਨੂੰ ਮੈਂ ਸਾਰੇ ਜਿੰਨੇ ਵੀ ਇੱਥੇ ਸੰਗਤ ਸੇਵਾ ਕਰਨ ਦੇ ਲਈ ਆਉਂਦੀ ਉਹਨਾਂ ਸਾਰਿਆਂ ਨੂੰ ਇਹੀ ਕਹਿਣਾ ਵੀ ਆਪਣੇ ਮੋਟਰਸਾਈਕਲਾਂ ਦੀ ਗੌਰ ਕਰੋ, ਪਾਰਕ ਦੇ ਵਿੱਚ ਖੜ੍ਹਾਓ, ਹੋਰ ਵੀ ਆਪਣੀ ਸੇਫਟੀ ਰੱਖੋ।
Jagbani ਟੀਵੀ ਲਈ ਗੁਰਭੇਜ ਰਾਜੂ ਦੀ ਰਿਪੋਰਟ।